ਮੈਨੂੰ ਜੀ ਬੜੇ ਲੋਕ ਮੈਨੂੰ ਐਪਰੀਸ਼ੀਏਟ ਕਰ ਰਿਹਾ ਕਿ ਤੁਸੀਂ ਇਹ ਇਹ ਇੰਨੀ ਹਿੰਮਤ ਕਰਕੇ ਇਹ ਕੰਮ ਕਰ ਰਹੇ ਹੋ ਕਿ ਸਾਹਮਣੇ ਨਹੀਂ ਆ ਰਹੇ ਸਾਹਮਣੇ ਅਜੇ ਆਨ ਤੋਂ ਕਰੇਜ ਕਰ ਰਹੇ ਲੇਕਿਨ ਧੀਰੇ ਧੀਰੇ ਮੈਨੂੰ ਉਮੀਦ ਹੈ ਕਿ ਇਹ ਇਹ ਜੇ ਇਹਨੂੰ ਡੀਪਲੀ ਕੀਤਾ ਜਾਏ ਕਹਿੰਦੇ ਪਰਸੈਂਟ ਨੰਬਰ ਆਫ ਪਰਸੈਂਟ ਜੋ ਡੈਥ ਹੋਏ ਨਹੀਂ ਡੈਕ ਜਨ ਉਹ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਏਗੀ ਇਹ ਪੂਰੀ ਨਹੀਂ ਤੁਸੀਂ ਦੇਖੋ ਜੀ ਜਿਹੜਾ ਇੱਕ ਇੱਕ ਮੇਰੀ ਇੱਕ ਕਿਸੇ ਨੂੰ ਨਹੀਂ ਸਮਝ ਲੱਗਦੀ ਵੀ ਤੁਹਾਡੀ ਜਿਹੜੀ ਗੱਲ ਕਰਨਾ ਚਾਹੁੰਦੇ ਜੇ ਕਿ ਇਸ ਤਰੀਕੇ ਨਾਲ ਸਾਰਾ ਕੁਝ ਗਲਤ ਹੈ ਪ੍ਰਸ਼ਾਸਨ ਕਿਉਂ ਨਹੀਂ ਪ੍ਰਸ਼ਾਸਨ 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 ਹੁਣ ਮੈਨੂੰ ਪੂਰਾ ਸ਼ੋਰ ਕੀਤਾ ਜੀ ਉਹਨਾਂ ਨੇ ਆਪੇ ਜਦੋਂ ਇਹਨਾਂ ਨੇ ਹੁਣ ਅਰੈਸਟ ਪਾਈ ਹੈ ਸਾਡੇ 5 ਸਾਲ ਬਹੁਤ ਪਹਿਲੇ ਪਹਿਲੇ ਪ੍ਰਸ਼ਾਸਨ ਨੂੰ ਅਸੀਂ ਬੜਾ ਚਿੱਠੀਆਂ ਲਿਖਿਆ ਜੀ ਨਹੀਂ ਕੀਤਾ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਿਤਨਾ ਕਿਤੇ ਜਿੰਮੇਵਾਰ ਸਮਝਦੇ ਆ ਕਿ ਉਹਨਾਂ ਨੇ ਡਿਲੇ ਕੀਤਾ ਜੀ ਲੇਕਿਨ ਹੁਣ ਸਾਨੂੰ ਫਿਰ ਉਮੀਦ ਜਾਗੀ ਹੈ ਇਹਨੂੰ ਕਿਉਂਕਿ ਇੱਕ ਡਾਕਟਰ ਹੈ ਉਹ ਉਹਦੀ ਤੁਸੀਂ ਸਮਝ ਸਕਦੇ ਹੋ ਅਪਰੋਚ ਜਾਂ ਜੋ ਵੀ ਹੈ ਜੀ ਸਿਸਟਮ ਹਿੰਦੁਸਤਾਨ ਚ ਕੀ ਹੈ ਸਾਰੇ ਜਨ ਮਸਲਾ ਤਰ੍ਹਾਂ ਬਿਲਕੁਲ ਹੈ ਜੀ ਕੋਈ ਨਾ ਕੋਈ ਧੋਖਾ ਨਹੀਂ ਤਾਂ ਕਿਉਂ ਕਿਉਂ ਡਿਲੇ ਹੋਏਗਾ ਭਾਈ ਭਾਈ ਦਾ ਕੰਪਲੇਟ ਪੈਂਡਿੰਗ ਫੋਰ ધ ਲਾਸਟ 5 ਐਂਡ 1/2 ਇਅਰ ਤੁਸੀਂ ਤਾਂ ਬਤਨ ਨਹੀਂ ਹੁੰਦੀ ਆਏ ਕਿ ਅਸ਼ਵਾਸਨ ਦਵਾਏ ਆ ਜੀ ਅ ਮੈਂ ਇਹਨਾਂ ਦੇ ਕੇਸ ਨੂੰ ਆਪਾਂ ਇੱਥੇ ਸਾਡੇ ਇਹਨਾਂ ਦੇ ਕੇਸ ਸਾਡੇ ਸੀਜ਼ਨ ਹੋਇਆ ਹੈ ਮੈਡੀਕਲ ਬੋਰਡ ਬਿਠਾਇਆ ਹੋਇਆ ਸੀ ਉਹਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਹਨ ਕਿ ਜਿਹੜੀ ਆਪਰੇਸ਼ਨ ਤਾਂ ਠੀਕ ਹੋਇਆ ਪਰ ਉਹਦਾ ਜਿਹੜੀ ਪੋਸਟ ਕੇਅਰ ਸੀ ਉਹ ਨਹੀਂ ਠੀਕ ਹੋਈ ਅੱਜ ਆਪਾਂ ਸਾਨੂੰ ਪੀਐਮਸੀ ਵੱਲੋਂ 21 12 2023 ਚ ਆਇਆ ਹੈ ਕਿ ਇਹਨਾਂ ਦੀ ਸਸਪੈਂਡ ਕੀਤੀ ਜਾਂਦੀ ਹੈ ਰਜਿਸਟ੍ਰੇਸ਼ਨ ਡਾਕਟਰ ਸਾਹਿਬ ਦੀ ਡਾਕਟਰ ਪ੍ਰਵੀਨ ਦੇਵਗੰਦੀ ਤਾਂ ਫਿਰ ਵੀ ਇਹਨਾਂ ਨੇ ਆਪਣਾ ਕੰਮ ਜੋ ਹੈ ਕੰਟੀਨਿਊ ਰੱਖਿਆ ਉਹਦੇ ਵਿੱਚ ਆਪਾਂ ਵੀ ਅੱਜ ਇੱਕ ਚੱਕਰ ਅਰਾਊਂਡ ਕਰਕੇ ਆਏ ਆ ਤੇ ਉਹਨਾਂ ਦੇ ਰਜਿਸਟਰ ਦੀਆਂ ਫੋਟੋਜ਼ ਵਗੈਰਾ ਆਪਰੇਸ਼ਨ ਥੀਏਟਰ ਦੀਆਂ ਕਿਤੀਆਂ ਉਹਦੇ ਵਿੱਚ ਹੀ ਪਾਇਆ ਗਿਆ ਕਿ ਡਾਕਟਰ ਸਾਹਿਬ ਕਰ ਰਹੇ ਨੇ ઓਪਰੇਟ ਤਾਂ ਅਸੀਂ ਕੋਈ ਜੋ ਵੀ ਹੈ ਰਿਪੋਰਟ ਅਸੀਂ ਹਾਇਰ ਅਥਾਰਟੀ ਨੂੰ ਗਵਰਨਮੈਂਟ ਨੂੰ ਭੇਜਾਂਗੇ ਮੈਂ ਡਾਕਟਰ ਜਿੰਦਰਪਾਲ ਕੋ ਅਸਿਸਟੈਂਟ ਸਿਵਲ ਸਰਜਨ ਅਮitsar ਸਾਹਿਬ ਜੀ ਠੀਕ ਮੈਂ ਜੀ ਗੋਪਾਲ ਚੰਦ ਅਨੇਜਾ ਮੇਰੀ ਵਾਈਫ ਸੁਨੀਤਾ ਅਨੇਜਾ ਜੋ ਕਿ ਪੇਸ਼ੇਵਰ ਐਡਵੋਕੇਟ ਸੀ ਸਿਰਫ 46 ਸਾਲ ਦੀ ਉਮਰ ਚ ਜਦੋਂ ਆਪਰੇਸ਼ਨ ਵਾਸਤੇ 1 ਅਕਤੂਬਰ ਨੂੰ ਆਪਰੇਸ਼ਨ ਹੋ ਜਾਂਦਾ ਯੂਟਰਸ ਰਿਮੂਵਲ ਦਾ ਐਲਟਾ ਕਸਬੀ ਜਿੱਥੇ ਸਰ ਸਰਜਰੀ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਨੇ ਕੀਤੀ ਤੇ ਜਿੰਦੇ ਚ ਨੈਗਲੀਜੈਂਸ ਦੇ ਕਾਰਨ ਉਹਦੀ ਨੈਕਸਟ ਡੇ ਹੀ ਡੈਥ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਮੈਂ ਸ਼ਿਕਾਇਤ ਕਰਦਾ ਪੁਲਿਸ ਕਮਿਸ਼ਨਰ ਨੂੰ ਤੇ ਕਮਿਸ਼ਨਰ ਵੱਲੋਂ ਫਿਰ ਇੱਕ ਸਿਵਲ ਸਰਜਨ ਨੂੰ ਚਿੱਠੀ ਲਿਖੀ ਜਾਂਦੀ ਆ ਤੇ ਜਿੱਥੇ ਸੱਤ ਡਾਕਟਰਾਂ ਦਾ ਇੱਕ ਬੋਰਡ ਬਣਾ ਜਾਂਦਾ ਬੋਰਡ ਦੀ ਫਿਰ ਰਿਪੋਰਟ 26 4 2019 ਨੂੰ ਆਂਦੀ ਆ ਜਿੰਦੇ ਚ ਬੋਰਡ ਨੇ ਇੱਕ ਕਲੀਅਰ ਕੱਟ ਬੜੀ ਡਿਟੇਲ ਰਿਪੋਰਟ ਹੈ ਮੇਰੇ ਕੋਲ ਹੈ ਤੁਹਾਨੂੰ ਮੈਂ ਦਿਖਾਉਂਗਾ ਉਹਨਦੇ ਚ ਕਲੀਅਰ ਆ ਜਾਂਦਾ ਕਿ ਡਾਕਟਰ ਦੀ ਪੋਸਟ ਆਪਰੇਟਿਕ ਕੇਅਰ ਨਹੀਂ ਕਰਨ ਕਰਕੇ ਤੇ ਵਿੱਚ ਹੋਰ ਬੜੀਆਂ ਖਾਮੀਆਂ ਕਰਕੇ ਇਹਦੀ ਡੈਥ ਹੋਈ ਹੈ ਮਤਲਬ ਕਿ ਡਾਕਟਰ ਦੀ ਨੈਗਲੀਜੈਂਸਲ ਡੈਥ ਹੋਈ ਹੈ ਜਿੰਨਦੇ ਚ ਬੋਰਡ ਨੇ ਰਿਕਾਰਡ ਦੀ ਟੈਂਪਰਿੰਗ ਵੀ ਪਾਈ ਇੱਕ ਉਹਨੇ ਜਦੋਂ ਮੈਂ ਉਹਦਾ ਰਿਕਾਰਡ ਲਿਆ ਤਾਂ ਇੱਕ ਉਹਦੇ ਇੱਕ ਇੱਕ ਫਾਰਮ ਸੀਗਾ ਹਾਈ ਰਿਸਕ ਕਨਸਰਨ ਸਰਜਰੀ ਫਾਰਮ ਉਹਨਦੇ ਚ ਉਹਦੇ ਫਰਜੀ ਸਾਈਨ ਸੀਗੇ ਉਹ ਉਹ ਫਰਜੀ ਸਾਈਨ ਵਾਸਤੇ ਫਿਰ ਮੈਂ ਦੁਬਾਰਾ ਫਿਰ ਪੁਲਿਸ ਕਮਿਸ਼ਨ ਨੂੰ ਇੱਕ ਕੰਪਲੇਂਟ ਦੁਬਾਰਾ ਦਿੱਤੀ ਉਹ ਫਿਰ ਉਹਦੀ ਫਿਰ ਇਨਕੁਆਰੀ ਮਲਿਕ ਸਾਹਿਬ ਆਈਪੀਐਸੀ ਉਹਨਾਂ ਨੇ ਕੀਤੀ ਤੇ ਉਹ ਐਫਐਸਐਲ ਚੋਂ ਦੀ ਇਨਵੈਸਟੀਗੇਸ਼ਨ ਕੀਤੀ ਗਈ ਐਫਐਸਐਲ ਮੁਹੱਲੀ ਤੋਂ ਉਹਦੀ ਰਿਪੋਰਟ 2021 ਚ ਮਾਰਚ ਚ ਆਈ ਜਿੰਦੇ ਚ ਇਹ ਪਾਇਆ ਗਿਆ ਕਿ ਸਾਈਨ ਵਾਕਿਆ ਹੀ ਫਰਜੀ ਹੈ ਤੇ ਉਸ ਤੋਂ ਬਾਅਦ ਫਿਰ ਐਲਟਾ ਹਸਪਤਾਲ ਤੇ 7 ਮਾਰਚ 2021 ਨੂੰ ਐਫਆਈਆਰ ਨੰਬਰ 77 ਅੰਡਰ ਸੈਕਸ਼ਨ 420 465 468 4671 ਦਰਜ ਕੀਤੀ ਗਈ ਤੇ ਦਰਜ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਪੰਜਾਬ ਮੈਡੀਕਲ ਕਾਉਂਸਲ ਜਿੰਨੂੰ ਮੈਂ ਕੰਪਲੇਂਟ ਪਾਈ ਸੀ ਉੱਥੇ ਵੀ ਇੱਕ ਬੋਰਡ ਬਣਿਆ ਉਹ ਬੋਰਡ ਨੇ ਵੀ ਚਾਰ ਸਾਲ ਇਨਕੁਆਇਰੀ ਕੀਤੀ ਤੇ ਉਹਦੀ ਰਿਪੋਰਟ 21 12 2023 ਨੂੰ ਹੁਣਾਈ ਹੈ ਜਿੰਦੇ ਚ ਉਹਦਾ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਉਹਨਾਂ ਨੇ ਪਾਇਆ ਕਿ ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ ਇਹਨੂੰ ਲੈਪਰੋਸਕੋਪੀ ਦਾ ਐਕਸਪੀਰੀਅੰਸ ਹੀ ਨਹੀਂ ਹੈ ਉਹਦਾ ਉਹਨੂੰ ਪ੍ਰੈਕਟਿਸ ਤੋਂ ਵੀ ਡਿਵਾਰ ਕਰਤਾ ਤੇ ਉਹ ਉਹਦਾ ਲਾਇਸੈਂਸ 6 ਮਹੀਨੇ ਵਾਸਤੇ ਸਸਪੈਂਡ ਕਰਤਾ ਨਾਲੇ ਉਹਨੂੰ ਇਹ ਕਿਹਾ ਗਿਆ ਕਿ ਤੂੰ ਆਪਣੇ ਲੈਪਰੋਸਕੋਪੀ ਸਰਜਰੀ ਦੀ ਹਾਇਰ ਸੈਂਟਰ ਤੋਂ ਟ੍ਰੇਨਿੰਗ ਲੈ ਕੇ ਆਓ ਆਦਰਵਾਇਜ਼ ਤੁਸੀਂ ਸਰਜਰੀ ਨਹੀਂ ਕਰ ਸਕਦੇ ਲੇਕਿਨ ਉਸ ਤੋਂ ਬਾਵਜੂਦ ਵੀ ਉਸ ਤੋਂ ਬਾਵਜੂਦ ਵੀ ਜਦੋਂ ਇਹਦਾ ਲਾਇਸੈਂਸ ਸਸਪੈਂਡ ਹੋ ਗਿਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਇਹ ਫਿਰ ਸਰਜਰੀਆ ਕਰਦਾ ਰਿਹਾ ਸਿਵਲ ਸਰਜਨ ਨੇ ਫਿਰ ਛਾਪਾ ਮਾਰਿਆ ਜੀ ਪਰਸੋਂ 4 ਜਾਂ 5 ਤਰੀਕ ਨੂੰ ਉਹਦੇ ਚ ਸਿਵਲ ਸਰਜਨ ਨੇ ਪੁਆਇੰਟ ਆਊਟ ਕੀਤਾ ਕਿ ਇਹਨੇ ਸਸਪੈਂਸ਼ਨ ਤੋਂ ਬਾਅਦ ਵੀ 40 50 ਸਰਜਰੀਆ ਕੀਤੀਆਂ ਹੈ ਜਿਹੜੇ ਕਿ ਗੈਰ ਕਾਨੂੰਨੀ ਹੈ ਉਹਦੇ ਵਾਸਤੇ ਅਸੀਂ ਮੰਗ ਕੀਤੀ ਹੈ ਕਿ ਇਹਦੇ ਖਿਲਾਫ ਜਿਹੜਾ ਹੋਰ ਪਰਚਾ ਬੰਦਾ ਹੈ 420 ਦਾ 419 ਦਾ ਉਹ ਵੀ ਕੀਤਾ ਜਾਏ ਤੇ ਇੱਕ ਜਿਹੜੀ ਮੇਨ ਗੱਲ ਹੈ ਜੀ ਮੇਨ ਯਰ ਕੀ ਅਜੇ ਅੰਦਰ ਤੇ 4G ਦਾ ਪਰਚਾ ਹੋਇਆ ਜਿੰਦੇ ਚੰਦੀ 3 ਦਿਨ ਪਹਿਲਾਂ 4 ਦਿਨ ਪਹਿਲਾਂ ਅਰੈਸਟ ਪਈ ਸੀ ਅਰੈਸਟ ਤੋਂ ਬਾਅਦ ਇੱਕ ਦਿਨ ਜੇਲ੍ਹ ਚ ਰਹਿ ਤੇ ਅਗਲੇ ਦਿਨ ਇਹਨੂੰ ਕੋਰਟ ਚੋਂ ਕੋਰਟ ਦੇ ਆਰਡਰ ਹੈ ਕਿ ਇਹਨੂੰ ਇੱਕ ਕੋਰਟ ਕੋਰਟ ਤੇ ਇੱਕ ਨਾ ਪੁਲਿਸ ਨੇ ਇੱਕ ਇੱਕ ਕਾਗਜ਼ ਲੈਣਾ ਦਾ ਨੋਟਿਸ ਦੇਣਾ ਹੁੰਦਾ ਹੈ ਜਦੋਂ ਅਰੈਸਟ ਤੋਂ ਪਹਿਲਾਂ 41 ਸੈਕਸ਼ਨ 41 ਐਜ ਐਸ ਪਰ ਸੁਪਰੀਮ ਕੋਰਟ ਜੱਜਮੈਂਟ ਬਟ ਉਹ ਕਿਸੇ ਕਾਰਨ ਉਹ ਕਾਗਜ਼ ਨੋਟਿਸ ਵਿੱਚ ਨਹੀਂ ਸੀਗਾ ਫਾਈਲ ਚ ਜਿੰਦਾ ਨੂੰ ਐਡਵਾਂਟੇਜ ਮਿਲਿਆ ਤੇ ਉਹ ਨੈਕਸਟ ਡੇ ਬਾਰ ਆ ਗਿਆ ਪਰ ਉਹ ਮੈਂ ਦੇਖਿਆ ਕਿ ਉਹ ਮੀਡੀਆ ਚ ਕਹਿ ਰਿਹਾ ਕਿ ਮੈਨੂੰ ਮਾਨਯੋਗ ਕੋਰਟ ਨੇ ਬਰੀ ਕਰਤਾ ਮੇਰੇ ਚਾਰਜ ਸਾਰੇ ਗਲਤ ਹੈ ਉਹ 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 ਅੰਦੇ ਤੁਸੀਂ ਅਸੀਂ ਕੰਟੈਂਪਟ ਆਫ ਕੋਰਟ ਲਾਉਣ ਜਾ ਰਹੇ ਆ ਜੀ ਮੈਂ ਤੁਹਾਨੂੰ ਕੋਰਟ ਦੇ ਆਰਡਰ ਦਿਖਾਉਂਗਾ ਜਿੰਦੇ ਚ ਮਾਨਯੋਗ ਕੋਰਟ ਨੇ ਕੋਈ ਵੀ ਚਾਰਜਾਂ ਤੁਹਾਨੂੰ ਕਿਸੇ ਵੀ ਚਾਰਜ ਤੋਂ ਬਰੀ ਨਹੀਂ ਕੀਤਾ ਨਾ ਹੀ ਕੋਈ ਚਾਰਜ ਗਲਤ ਸਾਬਤ ਅਜੇ ਕੁਝ ਹੋਇਆ ਅੰਦੇ ਤੇ ਜੋ ਚਾਰਜ ਲਾਏ ਗਿਆ ਉਹ ਸਹੀ ਲਾਏ ਗਏ ਅਸੀਂ ਉਸ ਤੋਂ ਬਾਅਦ ਜੀ ਅਸੀਂ ਜਿਹੜੀ ਮੇਨ ਸਾਡੀ ਡਿਮਾਂਡ ਹੁਣ ਇਹ ਹੈ ਜੀ 304 سیکشن کیونکہ negligence प्रूव ਹੋ ਗਈ ہے ਇਹਨੂੰ ਸਰਜਰੀ ਕਰਨੀ ਨਹੀਂ ਆਂਦੀ ਤੇ ਨਾਲ ਇਹਦੇ ਨਾਲ ਜਿਹੜੀ ਸਰਜਰੀ ਕਰੀ ਸੀ ਡਾਕਟਰ ਸੀਤਾ ਸ਼ਰਮਾ ਡਾਕਟਰ ਸੀਤਾ ਸ਼ਰਮਾ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਡਾਕਟਰ ਨੂੰ ਕੋਲੋਨ ਲੈਪਰੋਸਕੋਪੀ ਦਾ ਕੋਈ ایکسپیرینس ਨਹੀਂ ਹੈ ਤੇ ਕੋਈ ਸਰਟੀਫਿਕੇਟ ਨਹੀਂ ਹੈ इवन देन ਉਹਦੇ ਨਾਲ ਪੈਸੇ ਦੀ ਕਮਾਈ ਵਾਸਤੇ ਉਹ ਕਰ ਰਹੀ ਹੈ ਡਾਕਟਰ ਸੀਤਾ ਸ਼ਰਮਾ ਦਾ ਨਾਮ ਵੀ ਇਹਦੇ ਵਿੱਚ ਮੇਰੇ ਵਾਲੀ ਐਫਆਈਆਰ ਵਿੱਚ ਨਾਮਿਨੇਟ ਕੀਤਾ ਜਾਏ ਤੇ سیکشن 304 ਇਮੀਡੀਏਟਲੀ ਲਗਾਇਆ ਜਾਏ ਕਿਉਂਕਿ ਅੱਜ 5.5 ਸਾਲ ਹੋ ਚੁੱਕੇ ਆ ਮੇਰੀ ਵਾਈਫ ਦੀ ਡੈਥ ਨੂੰ ਤੇ ਮੈਂ ਪਿੱਲਰ ਟੂ ਪੋਸਟ ਘੁੰਮ ਰਿਆ ਤੇ ਮੇਰੇ ਕੋਲ ਇੰਨੀ ਕਿ ਐਵੀਡੈਂਸ ਹੈ ਇੰਨਾ ਕਿ ਰਿਕਾਰਡ ਹੈ ਜਿਹਦੇ ਨਾਲ ਇਹ ਟੋਟਲੀ ਪ੍ਰੂਫ ਆਲਰੇਡੀ ਪ੍ਰੂਫ ਹੋ ਚੁੱਕਿਆ ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਇੰਸਟੀਚਿਊਟ ਹੈ ਪੰਜਾਬ ਮੈਡੀਕਲ ਕੌਂਸਲ ਉਹਨੇ ਹੀ ਕਹਤਾ ਹੈ ਕਿ ਇਹਦੇ ਵਿੱਚ ਇਹ ਡਾਕਟਰ ਡਾਕਟਰ ਹੀ ਨਹੀਂ ਹੈ ਤੇ ਉਸ ਤੋਂ ਬਾਵਜੂਦ ਇੱਕ ਇੱਕ ਜਿਹੜੀ ਆ ਨਵੀਂ ਮਤਲਬ ਵੀ ਇਹਨੇ ਆਫਟਰ ਸਰਜਰੀ ਜਿਹੜਾ ਸਸਪੈਂਸ਼ਨ ਜਿਹੜੀ ਸਰਜਰੀ ਕਰਦਾ ਹੈ ਉਹਦਾ ਵੀ ਐਡ ਕੀਤਾ ਜਾਏ ਇੱਕ ਇੱਕ 120 ਬੀ ਸੈਕਸ਼ਨ ਕਿਉਂਕਿ ਫੌਰੀ ਦੇ ਵਿੱਚ ਇਹਦੀ ਵਾਈਫ ਨਵਰਤਨ ਦੇਵਗੰਦ ਦਾ ਵੀ ਨਾਮ ਆਇਆ ਪ੍ਰਵੀਨ ਦੇਵਗੰਦ ਦਾ ਵੀ ਆਇਆ ਹੋਰ ਵੀ ਕੋਈ ਬੰਦੇ ਸ਼ਾਮਿਲ ਹੋ ਸਕਦੇ ਐਸ ਲਈ ਇਸ ਵਾਸਤੇ 120 ਬੀ ਵੀ ਲਾਇਆ ਜਾਏ ਤੇ ਇਹ ਸਾਰੇ ਕੰਮ ਸਿਵਲ ਸਰਜਨ ਨੂੰ ਵੀ ਮੈਂ ਰਿਕਵੈਸਟ ਕਰਾਂਗਾ ਕਿ ਜਿਹੜੀ ਤੁਸੀਂ ਉੱਥੇ ਜੋ ਵੀ ਉੱਥੇ ਰਿਕਾਰਡ ਸੀਜ਼ ਕੀਤਾ ਤੇ ਜੋ ਤੁਸੀਂ ਕਨਫਰਮ ਕੀਤਾ ਕਿ ਆਫਟਰ सस्पेंशन ਆਫ ਸਰਜੀ ਦਾ ਕਰ ਰਿਹਾ ਸੀ ਉਹਦੀ ਰਿਪੋਰਟ ਪੁਲਿਸ ਨੂੰ ਬਣਾ ਕੇ ਜਾਂ ਜੋ ਵੀ ਹੈ ਉਹ ਉਹਦੇ ਤੇ ਪਰਚਾ ਜਲਦੀ ਤੋਂ ਜਲਦੀ ਕੀਤਾ ਜਾਏ ਇੱਕ ਮੈਂ ਇਹ ਵੀ ਦੱਸਣਾ ਚਾਹਾਂਗਾ ਇੱਥੇ ਮੇਰੇ ਨਾਲ ਜੈਸ਼ ਖੰਨਾ ਜੀ ਬੈਠੇ ਆ ਇਹਨਾਂ ਦੀ ਵਾਈਫ ਮਧੂ ਖੰਨਾ ਉਹਨਾਂ ਦੀ ਵੀ ਇਸ ਤਰ੍ਹਾਂ ਹੀ ਦੋਨੋਂ ਦੇ ਬੱਚੇ ਸਜੇਰੀਨ ਹੋਏ ਸੀਗੇ ਤੇ ਬਾਅਦ ਚ ਉਹਨਾਂ ਦੀ ਵੀ ਸਰਜਰੀ ਜੂਨ 18 ਚ ਕੀਤੀ ਤੇ ਉਹ ਵੀ ਡਾਕਟਰ ਪ੍ਰਵੀਨ ਦੇਗਨ ਤੇ ਡਾਕਟਰ ਸੀਤਾ ਸ਼ਰਮਾ ਲੈਪਰੋਸਕੋਪੀ ਨਾਲ ਕੀਤੀ ਤੇ ਡਾਕਟਰ ਸਰਵਦੀਪ ਸਿੰਘ ਐਨਐਸਸੀਆ ਦੇ ਡਾਕਟਰ ਸੀਗੇ ਤੇ ਇਹਨਾਂ ਦੀ ਵੀ ਇਸ ਤਰ੍ਹਾਂ ਹੀ ਕਿਡਨੀ ਡੈਮੇਜ ਤੇ ਮੁੜ ਕੇ ਡੈਥ ਹੋ ਜਾਂਦੀ ਹੈ ਜੂਨ ਤੋਂ ਬਾਅਦ ਅਕਤੂਬਰ ਚ ਮੇਰੀ ਵਾਈਫ ਦੀ ਡੈਥ ਹੁੰਦੀ ਹੈ ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੂਨ ਚ ਇਹ ਜਿਹੜੀ ਡੈਥ ਹੋਈ ਹੈ ਇਹ ਲੈਪਰੋਸਕੋਪੀ ਸਰਜਰੀ ਕਰਕੇ ਹੋਈ ਹੈ ਜਿਨ੍ਹਾਂ ਦੇ ਬੱਚੇ ਸਜੇਰੀਨ ਹੁੰਦੇ ਆ ਉਹਨਾਂ ਦੇ ਓਪਨ ਸਰਜਰੀ ਕਰਨੀ ਚਾਹੀਦੀ ਹੈ ਨਹੀਂ ਤਾਂ ਹਾਈ ਰਿਸਕ ਹੁੰਦਾ ਹੈ ਇਹ ਜਾਣਦੇ ਹੋਏ ਵੀ ਤੇ ਇਹ ਵੀ ਜਾਣਦੇ ਹੋਏ ਕਿ ਮੇਰੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਲੈਪਰੋਸਕੋਪੀ ਦਾ ਤੇ ਸੀਤਾ ਸ਼ਰਮਾ ਨੂੰ ਵੀ ਪਤਾ ਹੈ ਕਿ ਇਹਨੂੰ ਐਕਸਪੀਰੀਅੰਸ ਨਹੀਂ ਹੈਗਾ ਪੈਸੇ ਦੇ ਚੱਕਰ ਚ ਬੰਦੇ ਦੀ ਬੰਦੇ ਦੀ ਜਾਨ ਲਈ ਜਾ ਰਿਆ ਮੇਰੀ ਵਾਈਫ ਦੀ ਏ ਸਿਰਫ 46 ਸੀ ਇਹਨਾਂ ਦੀ ਵਾਈਫ ਦੀ 50 51 ਸੀ ਦੋ ਡੈਥ ਇਹ ਸਾਡੇ ਸਾਹਮਣੇ ਹੈ ਤੇ ਇੱਕ ਇੱਕ ਸਾਡੇ ਖੁਰਾਨਾ ਸਾਹਿਬ ਹੈ ਬਿਰੋਧ ਖੁਰਾਨਾ ਸਾਹਿਬ ਇਹਨਾਂ ਦੇ ਵੀ ਇਹਨਾਂ ਦੀ ਮਦਰ ਦੀ ਡੈਥ ਹੋਈ ਜੀ ਨੇਗਲੀਜੈਂਸ ਕੀਤੀ ਬਹੁਤ ਡਾਕਟਰ ਦੀ ਨਦੀਆ ਖੁਰਾਨਾ ਸਾਹਿਬ ਤੁਹਾਨੂੰ ਦੱਸਣਗੇ ਤੇ ਮੇਰੀ ਜਿਹੜੀ ਫਾਈਨਲ ਡਿਮਾਂਡ ਇਹ ਰਿਕਵੈਸਟ ਹੈ ਜੀ ਸਭ ਨੂੰ ਇੱਕ ਤਾਂ ਜੀ ਮੈਂ ਇਹਦੇ ਤੇ ਕੰਟੈਂਪਟ ਆਫ ਕੋਰਟ ਲਾਉਣ ਜਾ ਰਿਹਾ ਜਿਹੜਾ ਨੇ ਮਾਨਯੋਗ ਕੋਰਟ ਦਾ ਜੋ ਆਰਡਰ ਹੈ ਉਹਨੂੰ ਗਲਤ ਦੱਸਿਆ ਕਿ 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 ਮੇਰੇ ਤੇ ਸਾਰੇ ਚਾਰਜ ਖਤਮ ਕਰਤੇ ਆ ਉਹ ਕੋਰਟ ਦੀ ਕਾਪੀ ਤੁਹਾਨੂੰ ਮੈਂ ਦਿਆਂਗਾ ਦੂਸਰਾ 304 ਦੀ ਮੇਰੀ ਜ਼ੋਰਦਾਰ ਪੁਲਿਸ ਅਫਸਰ ਨੂੰ ਸਾਰੇ ਮਹਿਮਾਨਾਂ ਨੂੰ ਇਹਨਾਂ ਅਪੀਲ ਹੈ ਕਿ 304 ਇਮੀਡੀਏਟਲੀ ਲਾਇਆ ਜਾਏ অলਰੈਡੀ ਬਹੁਤ ਟਾਈਮ ਹੋ ਚੁਕਿਆ ਹੈ ਤੇ 120 ਬੀ ਵੀ ਲਾਇਆ ਜਾਏ ਤੇ ਨੰਬਰ 3 ਇਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਸਸਪੈਂਸ਼ਨ ਤੋਂ ਬਾਅਦ ਜਿਹੜੇ ਕਿਤੇ ਉਹ ਵੀ ਜਲਦੀ ਕੀਤੀ ਜਾਏ ਤੇ ਇਸ ਤੋਂ ਬਾਅਦ ਚਲਾਨ ਵੀ ਇਹਦਾ ਜਲਦੀ ਜਲਦੀ ਪੇਸ਼ ਕੀਤਾ ਜਾਏ ਕਿਉਂਕਿ 5.5 ਸਾਲ ਟਾਈਮ ਬਹੁਤ ਜ਼ਿਆਦਾ ਟਾਈਮ ਹੁੰਦਾ ਹੈ ਜੇ ਕਿ ਪਹਿਲਾਂ વી ਚੁਕਿਆ ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਯੰਗ ਐਜ ਜਦੋਂ ਕੋਈ ਕਿਸੇ ਗੱਲਤ ਹੁੰਦੀ ਹੈ ਪਿੱਛੇ ਬੱਚਿਆਂ ਦਾ ਤਾਂ ਕੀ ਉਹਨਾਂ ਲੱਭੀ ਦੀ ਤੇ ਕਿਸ ਕਿਸ ਤਰ੍ਹਾਂ ਅਸੀਂ ਪਿੱਲਰ ਟੂ ਪੋਸਟ ਘੁੰਮ ਰਹੇ ਹਾਂ ਇਹ ਤੁਹਾਡੇ ਸਾਰਿਆਂ ਨੂੰ ਮੈਨੂੰ ਰਿਕੁਐਸਟ ਹੈ